ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਹੈ ਬਾਈ ਦਾ ਕੰਟੈਕਟ ਨੰਬਰ ਆ। ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂੰਦੀ ਆ ਬੈੜ, ਕਿੰਨੇ ਦਿਨ ਲਊ ਜੀ?
ਦੂਜਾ ਸੂਆ ਸੂੰਦੀ ਹੈ ਜੀ ਇਹ। ਇਹਦੇ ਜੀ ਦਿਨ ਵੀਹ ਤਰੀਕ ਨੂੰ ਪੂਰੇ ਆ।
ਵੀਹ ਤਰੀਕ ਨੂੰ। ਅੱਜ ਕਿੰਨੀ ਹੋ ਗਈ?
ਹਾਂ, ਅੱਜ ਹੋ ਗਈ ਛੇ ਤਰੀਕ।
ਛੇ ਤਰੀਕ, ਯਾਨੀ ਕਿ ਪੰਦਰਾਂ ਚੌਦਾਂ ਹਨਾ, ਚੌਦਾਂ ਪੰਦਰਾਂ ਦਿਨ ਪਏ ਆ ਬਾਈ ਹਜੇ।
ਹਾਂ ਹਾਂ,
ਤੇ ਦੰਦਾਂ 'ਚ ਕਿਵੇਂ ਆ?
ਦੰਦਾ ਚਾਰ ਦੰਦ।
ਚਾਰ ਦੰਦ ਆ। ਨੇੜ ਤੋਂ ਚੈੱਕ ਕਰ ਲਓ ਬਈ। ਲੈ ਓਕੇ ਆ ਬਈ। ਹੂੰ ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ, ਕੱਦ ਫੁੱਲ, ਕੱਦ ਫੁੱਲ ਆ ਪਰਲੇ ਪਾਸੇ।
ਦੂਜਾ ਸੂਆ ਬੈੜਾ, ਕੱਦ ਫੁੱਲ ਆ, ਪੰਜ ਦੂਜੇ ਪਾਸੇ ਖੜਾ ਬੰਦਾ ਦੀਦਾ ਨਹੀਂ ਇਹਦੇ।
ਲੈ ਬਾਈ ਕੱਦ ਦਾ ਅੰਦਾਜ਼ਾ ਲਾਇਓ, ਐਡਾ ਕੱਦ ਆ ਬੈਡ ਦਾ, ਗੱਲ ਤੱਕ ਆਉਂਦੀ ਆ ਨਾ।
ਲੈ ਲੈ, ਐਡਾ ਕੱਦ ਆ, ਗੱਲ ਤੇ ਕਰਾਂ ਕੱਦ ਨੂੰ ਨੀ ਕੋਈ ਛੋਟੀ ਮੰਨ ਕੇ ਨਾ ਆਵੇ।
ਹੂੰ ਸਹੀ ਆ ਬਾਈ। ਤੇ ਕਿ
ਦੁੱਧ ਇਹਦਾ ਪਹਿਲੇ ਸੂਏ ਦਾ ਚੌਵੀ ਲੀਟਰ ਕੱਢਿਆ ਵਾ।
ਚੌਵੀ ਲੀਟਰ, ਠੀਕ।
ਹਾਂ, ਹੁਣ ਇਹਦੇ ਦਿਨ ਪਏ ਆ, ਇਹਦੇ ਚੌਦਾਂ ਦਿਨ ਪਏ ਆ।
ਚੌਦਾਂ ਦਿਨਾਂ ਦੀ ਕੱਚੀ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਚੌਵੀ ਲੀਟਰ ਦਾ ਰਿਕਾਰਡ ਆ।
ਹਾਂ ਹਾਂ,
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਕੋਈ ਕਰਮ ਵਾਲੀ ਸੋਹਣਾ, ਕੱਲੀ ਕੱਚੀ ਕੱਚੀ ਆ।
ਠੰਡੀ ਸੀਲ ਆ, ਕੋਈ ਐ ਨਹੀਂ। ਲੈ ਲੈ
ਲੈ ਦੇਖੀ, ਲੈ ਢਿੱਲ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ। ਥਣ ਦਿਖਾ ਦੇ, ਲੈ ਥਣ ਬਹੁਤ ਚੰਗਾ ਨਾ, ਕਿਆ ਬਾਤ ਹੈ, ਇੱਕ ਨੰਬਰ ਥਣ ਲੱਗਿਆ ਬਈ।
ਲੈ, ਹਾਂ
ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਂ, ਕੱਚੀ ਹੈਗੀ ਆ। ਹੂੰ
ਤੇ ਵੈੜ ਕੱਦ 'ਚ ਫੁੱਲ ਆ, ਬਰੀਡ 'ਚ ਫੁੱਲ ਆ, ਦੁੱਧ ਦਾ ਰਿਕਾਰਡ ਚੰਗਾ, ਬਰੀਡ ਇੱਕ ਨੰਬਰ ਆ।
ਹਾਂ ਹਾਂ,
ਤੋਰਾ ਚੈੱਕ ਕਰ ਲਓ।
ਆ ਜਾ।
ਕਮਾਲ,
ਵੱਡੀ ਬੁੱਢੀ ਬਹੁਤ ਆ, ਦੁੱਧ ਦੀ ਵੀ ਗਾਰੰਟੀ ਆ ਬੈੜ ਦੀ।
ਵੱਡੀ ਬਹੁਤ ਆ ਬਾਈ। ਠੀਕ ਆ ਬਾਈ।
ਹਾਂ,
ਹੂੰ ਕੀ ਮੁੱਲ ਆ ਜਾਇਜ਼ ਆ ਫਿਰ ਕੱਚੇ ਦੀ?
ਮੁੱਲ ਇਹਦਾ ਕਿੰਨਾ ਮਰਜ਼ੀ ਕਰਾ ਲਾ, ਕੋਈ ਸੱਤਰ ਕਰਾ ਲਾ, ਅੱਸੀ ਕਰਾ ਲਾ, ਬੈੜ ਤੱਕ ਕਿਤੇ ਤਿਆਰ ਹੋਊਗੀ ਅੱਸੀ ਹਜ਼ਾਰ ਦੀ ਆ।
ਠੀਕ ਆ।
ਅੱਜ ਦੀ ਘੜੀ ਪੈਂਹਠ ਹਜ਼ਾਰ ਦੀ ਦੇਵਾਂਗੇ।
ਅੱਜ ਦੀ ਘੜੀ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਮੁੱਲ ਅੱਸੀ ਕਰਾ ਲੇ, ਸੱਤਰ ਕਰਾ ਲੇ, ਕਿਤੇ ਤਿਆਰ ਹੋਊਗੀ ਉਹਦੇ ਅੱਸੀ ਦੀ ਆ। ਅੱਜ ਜੇ ਲਿਜਾਊਗਾ ਅਗਲਾ ਪੈਂਹਠ ਦੀ ਆ।
ਠੀਕ ਆ। ਜਿਹੜਾ ਪੈਂਹਠ ਹੈ ਲੈਣ ਦੇਣ ਮੁੱਲ ਆ, ਮਾਨਤਾਨ ਹੋ ਜਾਊਗਾ ਕਿ ਨਹੀਂ?
ਹਾਂ, ਲੈਣ ਦੇਣ ਮੁੱਲ ਇਹਦਾ ਪੈਂਹਠ ਹਜ਼ਾਰ। ਬਸ ਮਾਰੇ ਛੋੜ ਛੱਪਾ ਕਰ ਦਿਆਂਗੇ ਬਸ, ਬਾਲਾ ਵੀ ਘਾਟਾ ਵਾਧਾ ਨਹੀਂ ਹੋਣਾ ਇਹਦੇ ਚ।
ਛੋੜ ਛੱਪਾ ਹੀ ਹੋਊਗਾ ਬਾਈ ਕਹਿੰਦਾ, ਜਮਾ ਲੈਣ ਦੇਣ ਵਾਲਾ ਮੁੱਲ ਆ। ਤੇ ਵਾਹਲਾ ਬਾਈ ਕਹਿੰਦਾ ਘਾਟਾ ਵਾਧਾ ਨਹੀਂ ਹੋਣਾ, ਮੁੱਲ ਜਾਇਜ਼ ਹੀ ਰੱਖਿਆ, ਬੈੜ ਚੰਗੀ ਆ।
ਹਾਂ, ਬੈੜ ਦੀ ਗਾਰੰਟੀ ਆ, ਬੈੜ ਕਿਤੇ ਤਿਆਰ ਹੋਊਗੀ ਉਹਦੇ ਅੱਸੀ ਹਜ਼ਾਰ ਦੀ ਆ।
ਹੂੰ ਹੂੰ ਤੇ ਢਿੱਲ ਢੁੱਲ ਬਹੁਤ ਕੱਚੀ ਆ, ਬਸ ਜਿਹੜੀ ਆ ਸਾਹਮਣੇ ਹੋਊਗੀ ਉਹ ਜਿਹਾ ਭਾਅ ਵੀ ਜਾਇਜ਼ ਆ ਬਾਈ, ਖਿੱਚ ਕੇ ਜੇ ਮੁੱਲ ਰੱਖਿਆ, ਨਾੜਾਂ ਨੂੜਾਂ ਫੁੱਲ ਚੰਗੀਆਂ।
ਲੈ ਲੈ, ਆ ਨਾੜਾਂ ਨੂੜਾਂ ਦਿਖਾ ਦੇ ਇਧਰੋਂ ਸਾਈਡਾਂ ਤੋਂ। ਲੈ ਹਾਂ, ਲੈ
ਲੈ ਥਣ ਇੱਕ ਨੰਬਰ ਪੂਰੀ ਵਿੱਥੀ ਦੇ ਕੱਲਾ ਕੱਲਾ ਥਣ।
ਲੈ, ਕਿਵੇਂ ਮਰਜੀ ਅਗਲਾ ਆ ਕੇ ਆਪਦੀ ਚੈੱਕ ਕਰਕੇ ਲੈ ਜੇ, ਕੋਈ ਚੱਕਰ ਨਹੀਂ, ਗਾਰੰਟੀ ਆ ਬੈੜ ਦੀ।
ਠੀਕ ਆ ਬਾਈ।
ਹਾਂ, ਕਿਵੇਂ ਮਰਜੀ ਥਣ ਥੁਣ ਚੀਪਾ ਕੱਢ ਕੇ ਆਪਦੀ ਤਸੱਲੀ ਕਰਕੇ ਲੈ ਜੇ।
ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।